ਅੱਜ ਦਾ ਜਿਹੜਾ tractor ਤੁਹਾਨੂੰ ਜਾਣਕਾਰੀ ਦੇ ਰਹੇ ਹਾਂ ਦੋਸਤੋ, ਪ੍ਰੀਤ ਚਾਰ ਸਿਲੰਡਰ ਦੀ, ਇਹ ਸਟਾਰਟਿੰਗ ਵਾਲਾ ਮਾਡਲ ਆ ਪ੍ਰੀਤ ਵਾਲਿਆਂ ਦਾ। ਇਹਦੇ ਵਿੱਚ ਫਰਕ ਦੇਖੋ ਕੀ ਕੀ ਕੁਛ ਪਾਇਆ ਸੀ ਇਹਨਾਂ ਨੇ। ਪ੍ਰੀਤ ਕੰਬਾਈਨ ਵਾਲਿਆਂ ਨੇ ਗੇਅਰ ਵੀ ਆਪਣਾ ਤਿਆਰ ਕਰਿਆ ਸੀਗਾ, ਜਦ ਕਿ ਇਹ ਗੇਅਰ ਦੀ ਦਿੱਕਤ ਬੜੀ ਆਈ। ਸਮਾਨ ਇਹਨਾਂ ਨੇ ਆਪਣਾ ਪਾ ਤਾਂ ਲਿਆ, ਪਰ ਇਹਦਾ ਸਮਾਨ ਬੜਾ ਦਿੱਕਤ ਕਰਦਾ ਸੀ, ਜ਼ਿਮੀਂਦਾਰ ਨੂੰ ਮਿਲਦਾ ਘੱਟ ਸੀਗਾ। ਗੇਅਰ ਦੀ ਲੰਬਾਈ ਬਹੁਤ ਜ਼ਿਆਦਾ ਕਰਤੀ, ਸਮਾਨ ਦੇ ਵਿੱਚ ਫਰਕ ਪਾਤਾ, ਗੇਅਰ ਜ਼ਿਆਦਾ ਕਰਤੇ। ਇੰਜਣ ਇਹਨੂੰ ਕਰਿਆ ਸੀਗਾ ਆਹ ਚਾਰ ਸਿਲੰਡਰ ਸਿੰਪਸਨ ਦਾ। ਇੰਜਣ ਤਾਂ ਵਧੀਆ ਸੀਗਾ, ਖਰਚਾ ਬਹੁਤ ਘੱਟ ਸੀ ਇੰਜਣ ਦਾ, ਪਰ ਚੱਲਿਆ ਤਾਂ ਠੀਕ ਆ ਇੰਜਣ tractor, ਪਰ ਸਮਾਨ ਖੁਣੋਂ ਇਹ tractor ਨੂੰ ਦਿੱਕਤ ਬਹੁਤ ਆਈ। ਸਮਾਨ ਖੁਣੋਂ ਫੇਲ ਹੋਣ ਦਾ ਕਾਰਨ ਜਿਹੜਾ 6049 ਪ੍ਰੀਤ ਜਿਹੜਾ ਪਹਿਲਾ ਸਟਾਰਟਿੰਗ ਮਾਡਲ ਸੀਗਾ ਇਹਨਾਂ ਦਾ ਸ਼ੁਰੂ ਵਾਲਾ, ਇਹ ਉਹ tractor ਆ। ਪਿੱਛੇ ਸਾਰੇ ਸਮਾਨ ਦਾ ਇਹਨਾਂ ਨੇ ਅੰਤਰ ਪਾ ਛੱਡਿਆ। ਜਿਹੜੀ ਵੀ ਚੀਜ਼ ਬਣਾਈ ਆਪਣੀ ਬਣਾਈ, ਉਹਦੇ ਨਾਲ ਸਮਾਨ ਮਿਲਣ ਦੇ ਵਿੱਚ ਬੜੀ ਦਿੱਕਤ ਆਉਂਦੀ ਸੀ। ਜਾਂ ਆਮ ਟਰੈਕਟਰਾਂ ਦੇ ਵਿੱਚ ਕੀ ਹੁੰਦਾ, ਇੱਕ ਦੂਜੇ ਦਾ ਸਮਾਨ ਇੱਕ ਦੂਜੇ ਨੂੰ ਪੈ ਜਾਂਦਾ। ਇੰਡੋ ਫਾਰਮ ਦਾ ਜਿਵੇਂ ਸਮਾਨ ਸੀਗਾ, ਉਹ ਇੱਕ ਦੂਜੇ ਦੇ ਵਿੱਚ ਪੈ ਜਾਂਦਾ ਸਵਰਾਜ ਵਾਲਾ। ਇਹਨਾਂ ਨੇ ਸਮਾਨ ਸਾਰਾ ਤਿਆਰ ਕਰਤਾ ਆਪਦਾ, ਤਾਂ ਜਿਹਦੇ ਕਰਕੇ ਸਮਾਨ ਮਿਲਣ ਦੀ ਬੜੀ ਦਿੱਕਤ ਆਈ ਸੀਗੀ। ਇਹਦਾ ਡੀਜ਼ਲ ਪੰਪ ਬਹੁਤ ਵਧੀਆ ਪਿਆ। ਇੰਜਣ ਖੋਲ੍ਹਿਆ ਸੀ 20 ਤੇ ਕਰੈਂਕ ਨਿਕਲੀ ਆ। ਇੰਜਣ ਹੁੰਦਾ ਇਹਦੇ 'ਚ ਸਿੰਪਸਨ ਚਾਰ ਸਿਲੰਡਰ ਵਾਲਾ, ਇਹਨੂੰ ਕਹਿੰਦੇ S4 ਵਾਲਾ। ਪਹਿਲਾਂ P3 engine ਆਉਂਦੇ ਸੀਗੇ, ਫਿਰ S4 ਆ ਗਿਆ। S4 ਮਤਲਬ DI, ਇਹਦੇ ਹੈੱਡ DI ਸੀਗਾ। ਆਹ ਕੇਮ ਸੈੱਟ ਪਿਆ ਗਰਾਰੀਆਂ ਦਾ ਤੇ ਆਹ ਇਹਦਾ ਡੀਜ਼ਲ ਪੰਪ ਬਹੁਤ ਵਧੀਆ, ਕਿਸੇ ਭਰਾ ਨੂੰ ਚਾਹੀਦਾ ਹੋਇਆ। ਕੁੱਲ 3000 ਰੁਪਏ ਦਾ ਪੰਪ ਆ, S4 ਦਾ ਪੰਪ। ਦੇਖ ਲਓ ਕੀਮਤ। ਪੂਰਾ ਸਟਾਰਟ ਕਰਕੇ ਇੰਜਣ ਪੂਰਾ ਤਸੱਲੀ ਨਾਲ ਖੋਲ੍ਹਿਆ, ਕੰਮ ਵੀ tractor ਦਾ ਤਾਜ਼ਾ ਹੋਇਆ, ਡੀਜ਼ਲ ਪਾਈਪਾਂ ਵੀ ਨਾਲ ਸਾਂਭੀਆਂ ਹੋਈਆਂ ਆ, ਸਾਰਾ ਸੈੱਟ ਇਹਦਾ ਨਾਲ। ਤੇ ਜਦੋਂ ਕਿਸੇ ਨੂੰ ਲੋੜ ਹੋਵੇ ਤਾਂ ਆਪਣਾ ਲੈ ਜਿਓ। ਡੀਜ਼ਲ ਪੰਪ ਤੇ ਪ੍ਰੀਤ ਚਾਰ ਸਿਲੰਡਰ ਆ। ਇਹਦੇ ਪਿਸਟਨ ਸੀਗੇ, ਆਹ ਪਿਸਟਨ ਸਾਈਜ਼ ਇਹਦਾ ਸੀਗਾ ਤਿੰਨ ਰਿੰਗਾਂ ਦੇ ਵਿੱਚ। ਆਹ ਜਿਹੜੇ ਪਿਸਟਨ ਪਏ ਤੁਹਾਨੂੰ ਦੀਂਹਦੇ ਆ। ਤੇ 6049 ਪ੍ਰੀਤ ਜਿਹੜਾ ਪਹਿਲਾ ਮਾਡਲ ਆਇਆ, ਸਾਰੇ ਸਮਾਨ ਦਾ ਅੰਤਰ ਸੀ, ਬ੍ਰੇਕਾਂ ਕੋਈ, ਪਿਛਲਾ ਟਾਪਾ ਕੋਈ ਲਾਤਾ, ਸਭ ਜੁਗਾੜ ਬਣ ਕੇ ਇਕੱਠਾ ਕਰਿਆ tractor ਸੀਗਾ, ਜਿਹਦੇ ਕਰਕੇ ਸਮਾਨ ਦੀ ਬੜੀ ਪਰੇਸ਼ਾਨੀ ਆਈ ਇਹਦੀ।